ਲਓ ਮਿੱਤਰੋ, ਬਾਈ ਮਹਿੰਦਰਾ ਵਾਲੀਆਂ ਕਾਰਾਂ ਦੋ ਆ ਗਈਆਂ, ਜਿਹੜੇ ਬਾਈ ਮਹਿੰਦਰਾ ਦੇ ਸ਼ੌਕੀਨ ਨੇ। ਇੱਕ X U V ਹੈ, ਇੱਕ ਹੈਗੀ ਆ ਸਕਾਰਪੀਓ। ਅੱਜ ਬਾਈ YouTube ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਣੇ ਚੈਨਲ ਤੇ ਅਸੀਂ ਦਿਖਾ ਰਹੇ ਹਾਂ ਬਾਈ ਜ਼ੀਰੋ ਰਿਪੋਰਟ, ਜਮਾ ਬਿਲਕੁਲ ਜੋ ਕੈਮਰੇ ਤੇ ਹੈ ਉਹੀ ਰਿਐਲਿਟੀ ਦੇ ਵਿੱਚ ਹੈ ਬਾਈ। ਦੋਨੇ ਕਾਰਾਂ ਬਾਈ ਦੋ ਹਜ਼ਾਰ ਇੱਕ ਪੰਦਰਾਂ ਮਾਡਲ ਹੈ, ਇੱਕ ਦੋ ਹਜ਼ਾਰ ਸਤਾਰਾਂ ਹੈ। ਦੋ ਹਜ਼ਾਰ ਸਤਾਰਾਂ X U V ਦੇ ਨਾਲ ਖੜਾਉਣ ਦਾ ਕੀ ਮਕਸਦ ਹੈ ਸਕਾਰਪੀਓ ਦੇ ਬਾਈ? ਤਾਂ ਕਿ ਅਸੀਂ ਦਿਖਾ ਸਕੀਏ ਵੀ ਓਰੀਜਨਲ ਛਿਆਹਠ ਹਜ਼ਾਰ ਚੱਲੀ ਹੋਈ ਸਾਡੇ ਕੋਲ X U V ਵੀ ਅਵੇਲੇਬਲ ਹੈ, ਸਾਰੀ ਓਰੀਜਨਲ ਹੈ ਕਾਰ। ਦੋਨੇ ਕਾਰਾਂ ਦੀ ਬਾਈ ਪੂਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਜ਼ੀਰੋ ਟੂ ਜ਼ੀਰੋ, ਤੇ ਲੋਨ ਬਾਰੇ ਵੀ ਦੱਸਾਂਗੇ, ਕੱਲੀ ਕੱਲੀ ਚੀਜ਼ ਦੱਸਾਂਗੇ ਕਾਰ ਤੇ ਬਾਈ, ਕਿੰਨੀਆਂ ਕੁ ਕਾਰਾਂ ਜੈਨੂਅਨ ਨੇ, ਕਿੱਥੋਂ ਕਿੱਥੋਂ ਪੇਂਟ ਨੇ, ਵਿੱਚ ਮੈਂਸ਼ਨ ਵੀ ਕਰਾਂਗੇ ਬਾਈ। ਸਕਾਰਪੀਓ ਨੂੰ ਚੱਲਦੀ ਵੀਡੀਓ ਦੇ ਵਿੱਚ ਅਸੀਂ ਬਾਈ ਡੈਂਟਰ ਪੇਂਟਰ ਤੋਂ ਜਦੋਂ ਪੇਂਟ ਕਰਾਈ ਤੀ ਨਾ, ਉਹਦਾ ਵੀ ਇੱਕ ਕਲਿੱਪ, ਉਹਦੀ ਵੀ ਇੱਕ ਕਲਿੱਪ ਐਡ ਕਰਾਂਗੇ, ਚੰਗੀ ਤਰ੍ਹਾਂ ਚੈੱਕ ਕਰ ਲਿਓ ਬਾਈ। ਉਹ ਕਲਿੱਪ ਵੀ ਦੇਖ ਲਿਓ ਵੀ ਕਿੱਥੋਂ ਕਿੱਥੋਂ ਕਾਰ ਪੇਂਟ ਹੈ, ਕਿੱਥੋਂ ਕਿੱਥੋਂ ਸਾਰੀ A to Z original ਹੈ। ਸਟਾਰਟਿੰਗ ਬਾਈ ਆਪਾਂ X U V ਤੋਂ ਕਰ ਲੈਂਦੇ ਆ। ਦੋ ਹਜ਼ਾਰ ਪੰਦਰਾਂ ਮਾਡਲ ਹੈ ਬਾਈ X U V, ਠੀਕ ਹੈ ਨਾ? ਛਿਆਹਠ ਹਜ਼ਾਰ ਦਾ ਸਰਵਿਸ ਰਿਕਾਰਡ ਹੈ ਕਾਰ ਦਾ, ਠੀਕ ਹੈ। ਤੁਹਾਨੂੰ ਕੱਲੀ ਕੱਲੀ ਚੀਜ਼ ਚੈੱਕ ਕਰਾ ਦੇਣਾ। ਹਲਕੇ ਫੁਲਕੇ ਸਕ੍ਰੈਚ ਜ਼ਰੂਰ ਨੇ ਕਾਰ ਤੇ ਬਾਈ, ਸਾਰੀ ਦੀ ਸਾਰੀ ਕਾਰ ਜੈਨੂਅਨ ਪੇਂਟ ਦੀ ਪਈ ਆ ਹੁਣ ਤੱਕ ਦੀ। ਟਾਇਰ ਇਹਦੇ ਵਿੱਚ ਬਾਈ ਅਸੀਂ ਨੇ ਇੱਕ ਨੰਬਰ ਵੱਡਾ ਪਵਾਇਆ ਹੋਇਆ, ਤੇ ਪਿੱਛੋਂ ਦੇਖ ਸਕਦੇ ਹੋ ਬਾਈ ਬੈਕ ਤੋਂ, ਠੀਕ ਹੈ ਨਾ? ਪੂਰੀ ਕਿੱਟ ਦੇਖ ਸਕਦੇ ਹੋ, ਕੱਲੀ ਕੱਲੀ ਚੀਜ਼ ਤੇ ਲਿਫਾਫੇ ਤੱਕ ਚੜੇ ਪਏ ਨੇ ਬਾਈ। ਸੱਤ ਸੀਟਰ ਦੇ ਵਿੱਚ ਬਹੁਤ ਵਧੀਆ ਚੁਆਇਸ ਹੈ ਬਾਈ। ਜੇ ਕੋਈ ਬੰਦਾ ਘੱਟ ਬਜਟ ਦੇ ਵਿੱਚ ਵਧੀਆ ਸੱਤ ਸੀਟਰ ਲੈਣਾ ਚਾਹੁੰਦਾ ਹੈ, ਸਭ ਤੋਂ ਬੈਸਟ ਚੁਆਇਸ ਇਹੀ ਹੈ ਬਾਈ। ਇਸ ਤੋਂ ਬਾਅਦ ਬਲੈਰੋ ਆਉਂਦੀ ਹੈ ਜਾਂ X U V ਆਉਂਦੀ ਹੈ, ਠੀਕ ਹੈ ਨਾ ਬਾਈ? ਅੰਦਰੋਂ ਇੰਟੀਰੀਅਲ ਚੈੱਕ ਕਰਾ ਦਿੰਦੇ ਬਾਈ। ਇੰਟੀਰੀਅਲ ਬਿਲਕੁਲ ਨਵਾਂ ਪਿਆ ਕਾਰ ਦਾ, ਕੋਈ ਕਮੀ ਪੇਸ਼ੀ ਨਹੀਂ। ਛਿਆਹਠ ਹਜ਼ਾਰ ਰਿਕਾਰਡ ਹੈ ਕਾਰ ਦਾ ਵੀਰੇ, ਰਿਕਾਰਡ ਚੈੱਕ ਕਰਾ ਸਕਦਾ ਕੋਈ ਵੀ ਮੇਰਾ ਵੀਰ ਭਾਈ, ਚੈੱਕ ਕਰਾ ਕੇ ਸਾਡੇ ਤੋਂ ਆਰਸੀ ਲੈ ਸਕਦਾ, ਆਰਸੀ ਤੇ ਚੈੱਕ ਕਰਾ ਕੇ ਫਿਰ ਸਾਡੇ ਕੋਲੇ ਆ ਸਕਦਾ ਮਹਿੰਦਰਾ 'ਚ ਜਾ ਕੇ, ਹਨਾ? ਸੋ ਬਾਈ ਇਹ ਦੋ ਹਜ਼ਾਰ ਪੰਦਰਾਂ ਹੈ। ਰੇਟ ਦੀ ਜਾਣਕਾਰੀ, ਮੰਨ ਲਓ ਆਪਾਂ ਸਾਢੇ ਪੰਜ ਲੱਖ ਰੁਪਇਆ ਕਾਰ ਦੀ ਆਸਕਿੰਗ ਕਰਦੇ ਹਾਂ, ਬਾਕੀ ਔਨ ਟੇਬਲ ਆਪਣਾ ਹੋ ਜਾਂਦਾ ਨੈਗੋਸ਼ੀਏਬਲ ਕੁਝ ਵੀ, ਹਨਾ? ਜੇ ਕਿਸੇ ਨੇ ਬਾਈ ਨੇ ਕਾਰ ਕਟਾਉਣੀ ਹੈ, ਕਾਰ ਕਟਾਉਣ ਦਾ ਸੀਨ ਸਾਡਾ ਬਾਈ ਜਮਾ ਉਲਟਾ ਹੈ। ਜਿੰਨੇ ਪੈਸਿਆਂ ਦੀ ਬਾਈ ਤੁਹਾਡੀ ਕਾਰ ਹੋਊਗੀ, ਓਨੇ ਪੈਸਿਆਂ ਦੀ ਕੱਟੀ ਜਾਊਗੀ। ਇਹ ਨਹੀਂ ਹੈਗਾ ਵੀ ਅਸੀਂ ਇਹਦਾ ਛੇ ਲੱਖ ਮੰਗ ਲਾਂਗੇ ਵੀ ਪੰਜਾਹ ਹਜ਼ਾਰ ਰੁਪਇਆ ਤੁਹਾਡੀ ਕਾਰ ਮਹਿੰਗੀ ਕੱਟ ਲਾਂਗੇ, ਉਹ ਕੰਮ ਨਹੀਂ ਹੁੰਦਾ ਬਾਈ। ਜੋ ਰੀਅਲ ਹੋਊਗਾ ਤੁਹਾਡੇ ਸਾਹਮਣੇ ਸਾਰਾ ਕੁਝ ਉਵੇਂ ਹੀ ਕਰਾਂਗੇ। ਸੋ ਬਾਈ ਇਹ ਕਾਰ ਸੀਗੀ ਦੋ ਹਜ਼ਾਰ ਪੰਦਰਾਂ X U V, ਠੀਕ ਹੈ ਨਾ, W ਅੱਠ। ਤੇ ਹੁਣ ਦੂਜੇ ਬੰਨੇ ਬਾਈ ਆਪਾਂ ਸਕਾਰਪੀਓ ਕਣੀ ਜਾਂਦੇ ਆ। ਸਕਾਰਪੀਓ ਬਾਈ ਆਪਾਂ ਦਿਖਾ ਦਿੰਦੇ ਆ, ਜਿਹੜੀ ਆਹ ਕੋਨ ਹੈ ਬਾਈ ਗੱਡੀ ਦੀ, ਆਹ ਆਪਾਂ ਨੇ ਨਹੀਂ ਪੇਂਟ ਕਰਾਈ ਆ, ਠੀਕ ਹੈ ਨਾ? ਉਸ ਤੋਂ ਬਾਅਦ ਇੱਕ ਸਕ੍ਰੈਚ ਇੱਥੇ ਸੀ ਵੀਰੇ, ਇੱਕ ਆਹ ਪੀਸ ਲਾ ਲਓ। ਇਹ ਤੋਂ ਬਿਨਾਂ ਵੀਰੇ ਸਾਰੀ ਦੀ ਸਾਰੀ ਕਾਰ ਬਾਈ ਕੋਈ ਮੀਟਰ ਲੈ ਕੇ ਵੀ ਆ ਸਕਦਾ, ਜਿਹੜਾ ਬਾਈ ਕਈ ਕਈ ਐਪਾਂ ਯੂਜ਼ ਕਰਦੀਆਂ ਨੇ, ਕਾਰ ਚੌਵੀ ਸਪਿਨਿੰਗ ਵਗੈਰਾ ਵੀ ਯੂਜ਼ ਕਰਦੀਆਂ ਨੇ, ਉਹ ਬਾਈ ਮੀਟਰ ਲੈ ਕੇ ਵੀ ਆ ਸਕਦਾ, ਡੈਂਟਰ ਪੇਂਟਰ ਵੀ ਲੈ ਕੇ ਆ ਸਕਦਾ, ਸਾਨੂੰ ਕੋਈ ਡਾਊਟ ਨਹੀਂ ਹੈਗਾ ਬਾਈ। ਸਾਰੀ ਦੀ ਸਾਰੀ ਜੈਨੂਅਨ ਹੈ, ਕੋਈ ਜੇ ਹਲਕਾ ਫੁਲਕਾ ਸਕ੍ਰੈਚ ਹੋ ਸਕਦਾ। A to Z car condition wise, ਠੀਕ ਹੈ, ਇੰਜਨ ਵਾਈਜ਼, ਠੀਕ ਹੈ, ਲਾਏ ਟਾਇਰਾਂ ਵਾਈਜ਼, ਕਿਸੇ ਵੀ ਪੱਖੋਂ ਯਾਰ ਇਹ ਨਹੀਂ ਹੈਗਾ ਵੀ ਆਪਾਂ ਮਾੜੀ ਕਹਿ ਸਕਦੇ ਹਾਂ ਕਾਰ ਨੂੰ। ਨਵੀਂ ਤਾਂ ਨਵੀਂ ਆ, ਅੰਦਰ ਬਹਿ ਕੇ ਕਾਰ ਦੇ ਨਵੀਂ ਵਾਲਾ ਫੀਲ ਹੈ। ਤੁਹਾਨੂੰ ਇੰਜਣ ਚੱਕ ਕੇ ਵੀ ਦਿਖਾਉਂਦੇ ਆ ਬਾਈ, ਚੈੱਕ ਕਰ ਸਕਦੇ ਹੋ ਵੀ ਸਲਿੱਪਾਂ ਤੱਕ ਕਾਰ ਦੀਆਂ ਉਤਰੀਆਂ ਨਹੀਂ ਹੋਈਆਂ।
ਸਾਰੀ ਜੈਨੂਅਨ ਹੈ। ਸੋ ਬਾਈ ਇਹ ਕਹਿਣ ਦਾ ਮਤਲਬ ਇਹ ਹੈ ਵੀਡੀਓ ਦੇ ਵਿੱਚ ਇਕੱਲਾ ਇਹ ਨਹੀਂ ਹੈਗਾ ਬਾਈ ਆਪਾਂ ਕੋਈ ਵਿਊ ਵਿਊ ਕੁੱਟਦੇ ਆ ਵੀ ਵਿਊਆਂ ਦਾ ਚੱਕਰ ਆਪਾਂ ਨੂੰ ਵੀ ਤਾਂ ਇਹ ਸਭ ਦਿਖਾਉਂਦੇ ਆ। ਜੋ ਬਾਈ ਰੀਅਲ ਆ ਕੇ ਦੇਖ ਸਕਦਾ ਬੰਦਾ, ਚੈੱਕ ਕਰੋ ਵੀਰੇ ਇੰਜਣ, ਕੱਲੀ ਕੱਲੀ ਚੀਜ਼ ਚੈੱਕ ਕਰ ਸਕਦੇ ਹੋ। ਅਮਰੋਨ ਦੀ ਬੈਟਰੀ ਹੈ ਬਾਈ, ਠੀਕ ਹੈ। ਕੋਈ ਸਟicker ਨਾਲ ਦੇ ਪਏ ਨੇ ਬਾਈ ਸਾਰੇ, ਜੋ ਵੀ ਹੁੰਦਾ ਕਾਰ ਦੇ ਪੂਰਾ ਕੰਪਲੀਟ, ਕੋਈ ਲੀਕਿੰਗ ਫੀਕਿੰਗ ਨਹੀਂ। ਕੋਈ ਅਸੀਂ ਬਾਈ ਇੰਜਣ ਕੈਮੀਕਲ ਨਹੀਂ ਕਰਾਉਂਦੇ ਕਾਰ ਦਾ ਵੀ ਕੈਮੀਕਲ ਇੰਜਣ ਕਰਾ ਕੇ ਸਾਫ਼ ਕਰਾ ਰੱਖਿਆ ਹੋਵੇ, ਨਾ ਬਾਈ, ਜਿੰਨਾ ਹੈਗਾ ਸਾਰਾ ਜੈਨੂਅਨ ਹੈ ਬਾਈ। ਇਹ ਦੋ ਹਜ਼ਾਰ ਸਤਾਰਾਂ ਹੈ ਬਾਈ, ਸੋਲਾਂ ਚ ਨਿਕਲੀ ਹੈ, ਸੋਲਾਂ ਬਟੇ ਸਤਾਰਾਂ ਵੀ ਕਹਿੰਦੇ ਨੇ ਆਪਣੀ ਡੀਲਰ ਵਾਲੀ ਭਾਸ਼ਾ 'ਚ, ਹਨਾ। ਅੱਗੇ ਬਾਈ ਅੰਦਰੋਂ ਲੈ ਚੱਲਦੇ ਆ। ਅੰਦਰ ਬਾਈ ਤੁਹਾਨੂੰ ਐ ਮੰਨ ਲਓ ਵੀ ਕਾਰ ਦਾ ਲਿਫਾਫੇ ਤੱਕ ਵੀ ਨਹੀਂ ਉਤਰੇ ਬਾਈ। ਸਨ ਗਲਾਸਾਂ ਦੇ ਲਿਫਾਫੇ ਚੈੱਕ ਕਰ ਸਕਦੇ ਹੋ, ਉੱਪਰ ਸੀਟਾਂ ਦੇ ਲਿਫਾਫੇ ਚੈੱਕ ਕਰ ਸਕਦੇ ਹੋ। ਸਭ ਤੋਂ ਵੱਡਾ ਪਲੱਸ ਪੁਆਇੰਟ ਬਾਈ ਤੁਹਾਨੂੰ ਦੱਸ ਦਿੰਦੇ ਆ, ਜਿਹੜੇ ਬੰਦੇ ਬਾਈ ਐਕਸਪਰਟ ਨੇ, ਚੱਲ ਜਿਨ੍ਹਾਂ ਲਈ ਪਹਿਲਾਂ ਬਾਈ ਹੈਗੀਆਂ ਨੇ ਸਕਾਰਪੀਓ ਜਾਂ ਵੱਡੀਆਂ ਕਾਰਾਂ ਰੱਖਦੇ ਨੇ ਬੰਦੇ, ਹਨਾ, ਕੈਪਟਨ ਸੀਟਾਂ ਨੇ ਵੀਰੇ ਕਾਰ ਦੀਆਂ, ਘੱਟੋ ਘੱਟ ਸੱਤਰ ਤੋਂ ਅੱਸੀ ਹਜ਼ਾਰ ਦਾ ਵੀਰੇ ਕੈਪਟਨ ਸੀਟਾਂ ਦੀ ਫਰਕ ਪੈਂਦਾ, ਠੀਕ ਹੈ ਨਾ। ਸੱਤਰ ਅੱਸੀ ਹਜ਼ਾਰ ਦਾ ਕੈਪਟਨ ਸੀਟਾਂ ਦਾ। ਅਲਾਏ ਵੀਲ ਬਾਈ ਇਹਨੂੰ ਬਾਈ ਇੰਚੀ ਲੱਗੇ ਹੋਏ ਨੇ, ਟਾਇਰ ਹੈਗੇ ਨੇ ਸੱਤਰ ਸੱਠ ਤੋਂ ਸੱਤਰ ਕੁ ਪੈਸੇ, ਠੀਕ ਹੈ ਨਾ। ਸਾਰੀ ਕਾਰ ਓਰੀਜਨਲ ਪੇਂਟ ਦੀ, ਨਵੀਂ ਜਮੀ ਇੰਟੀਰੀਅਲ ਦੀ, ਕੋਈ ਐ ਨਹੀਂ ਕਹਿ ਸਕਦੇ ਆਪਾਂ ਵੀ ਕਿਤੋਂ ਵੀ ਕਾਰ ਮਾੜੀ ਹੋਵੇ, ਠੀਕ ਹੈ ਨਾ। ਪਿੱਛੋਂ ਬੈਕ ਤੋਂ ਬਾਈ ਤੁਹਾਨੂੰ ਕੱਲੀ ਕੱਲੀ ਚੀਜ਼ ਪੱਟ ਕੇ ਕੋਈ ਵੀ ਬੰਦਾ ਬਾਈ ਆ ਨਟ ਖੋਲ ਕੇ ਥੱਲੋਂ ਕੰਬਲ ਵੀ ਦਿਖਾ ਦਾਂਗੇ, ਕਾਰ ਡੱਗ ਤੇ ਚੜ੍ਹ ਕੇ ਦਿਖਾ ਦਾਂਗੇ, ਰਸਟਿੰਗ ਚੈੱਕ ਕਰਾ ਦਾਂਗੇ। ਮਹਿੰਦਰਾ 'ਚ ਮੇਨ ਪ੍ਰੋਬਲਮ ਹੈ ਰਸਟਿੰਗ ਦੀ, ਠੀਕ ਹੈ ਨਾ। ਗਲਾਵਟ ਤੱਕ ਦਿਖਾ ਦਾਂਗੇ, ਕੱਲਾ ਕੱਲਾ ਸਟicker ਕਾਰ ਦਾ ਬਾਈ, ਸੀਲਾਂ ਕਾਰ ਦੀਆਂ, A to Z ਚੀਜ਼ਾਂ ਸਾਰੀ ਓਰੀਜਨਲ ਪਈ ਹੈ। ਇੱਥੋਂ ਪ੍ਰੋਬਲਮ ਹੁੰਦੀ ਹੈ ਸਕਾਰਪੀਓ ਨੂੰ ਰਸਟ ਰੁਸਟ ਦੀ, ਪਰ ਆਪਾਂ ਬਾਈ ਗੱਡੀ ਨੂੰ ਜਮੀ ਕੱਲੀ ਕੱਲੀ ਤੁਹਾਨੂੰ ਜਮਾ ਨਿਚੋੜ ਦਿਖਾ ਰਹੇ ਹਾਂ ਗੱਡੀ ਦਾ ਵੀ ਤੁਹਾਨੂੰ ਕਿਤੇ ਨਹੀਂ ਮਿਲੂਗੀ ਬਾਈ। ਇੱਕ ਪਰਸੈਂਟ ਵੀ ਰਸਟ ਦੀ ਪ੍ਰੋਬਲਮ ਹੋਵੇ ਕਾਰ 'ਚ, ਆਪਣੀ ਜ਼ਿੰਮੇਵਾਰੀ ਹੈ। ਗ੍ਰਿਲ ਬਾਈ ਆਪਾਂ ਇਹਨੂੰ ਮਹਿੰਦਰਾ 'ਚੋਂ ਲਵਾਈ ਸੀਗੀ, ਇਹਦੇ ਦੂਜੀ ਆਉਂਦੀ ਆ, ਜੇ ਓਰੀਜਨਲ ਚਾਹੀਦੀ ਹੋਵੇ ਬੰਦਾ ਓਰੀਜਨਲ ਵੀ ਲੈ ਸਕਦਾ, ਪਰ ਥੋੜੀ ਜਿਹੀ ਵੀ ਲੁੱਕ ਚੇਂਜ ਕਰਨ ਵਾਸਤੇ ਅਸੀਂ ਅਲਾਏ ਵੀਲਾਂ ਦੇ ਨਾਲ ਇਹਨੂੰ ਚੇਂਜ ਕਰਾਤਾ ਸੀਗਾ। ਸੋ ਬਾਈ ਇਹਦਾ ਰੇਟ ਕਾਰ ਦਾ ਰੇਟ ਕਾਰ ਦਾ ਬਾਈ ਸਕਰੀਨ ਤੇ ਚੱਲਦਾ ਹੋਊਗਾ ਨੰਬਰ, ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਦਿੱਤੇ ਹੋਏ ਨੇ ਆਪਣੇ। ਲੋਨ ਫੈਸਿਲਿਟੀ ਬਾਈ ਥੋੜੀ ਜਿਹੀ ਗੱਲ ਸੁਣ ਲਓ, ਘੱਟੋ ਘੱਟ ਚਾਰ ਤੋਂ ਪੰਜ ਲੱਖ ਰੁਪਈਆ ਡਾਊਨ ਪੇਮੈਂਟ ਹੁੰਦੀ ਹੈ। ਪਰ ਜੇ ਕਿਸੇ ਬਾਈ ਦਾ ਵਧੀਆ ਸਿਬਲ ਸਕੋਰ ਹੈ, ਵਧੀਆ ਟਰੈਕ ਹੈ, ਜਾਂ ਕਿਸੇ ਨੇ ਬਾਈ ਮਤਲਬ ਕੋਈ ਮਿਲਟ ਆਰਮੀ ਦੇ ਵਿੱਚ ਹੈ ਜਾਂ ਕੋਈ ਸਰਕਾਰੀ ਜੌਬ ਕਰਦਾ, ਉਹਦਾ ਹੋ ਸਕਦਾ ਬਾਈ ਘੱਟ ਦੇਣਾ ਪਵੇ। ਵੱਧ ਤੋਂ ਵੱਧ ਲੋਨ ਕਰਾਉਣਾ ਜੇ ਵੱਧ ਤੋਂ ਵੱਧ ਵੀ ਹੋ ਜਾਊਗਾ, ਤਕਰੀਬਨ ਐ ਮੰਨ ਲਓ ਵੀ ਸੱਤ ਅੱਠ ਅੱਠ ਨੌ ਲੱਖ ਦੇ ਆਸ-ਪਾਸ ਲੋਨ ਹੋ ਜਾਂਦਾ ਕਾਰ ਤੇ। ਸੋ ਦੋ ਤੋਂ ਤਿੰਨ ਲੱਖ ਰੁਪਏ ਡਾਊਨ ਪੇਮੈਂਟ ਕਰਨੀ ਪੈਂਦੀ ਹੈ, ਠੀਕ ਹੈ ਨਾ। ਤੇ ਬਾਕੀ ਬਾਈ ਜਿਹੜੇ ਬਾਈ ਨੇ ਕੈਸ਼ ਤੇ ਲੈਣੀ ਆ ਉਹਦੇ ਪੈਸੇ ਬਚ ਸਕਦੇ ਨੇ, ਇਹੀ ਨੰਬਰ ਰਹੂਗਾ, ਠੀਕ ਹੈ। ਬਾਰਾਂ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਆਪਾਂ ਪੰਜਾਬ 'ਚ ਗੱਡੀ ਟਰਾਂਸਫਰ ਕਰਾ ਕੇ ਦੇ ਦਾਂਗੇ, ਉਹ ਆਪਾਂ ਬਾਈ ਬਿਲਕੁਲ ਫਰੀ ਆਫ ਕਾਸਟ ਦੇ ਦਾਂਗੇ। ਬਾਰਾਂ ਹਜ਼ਾਰ ਪੰਜ ਸੌ ਰੁਪਏ ਜਿਹੜਾ ਲੱਗੂਗਾ ਉਹ ਬਾਈ ਬਿਲਕੁਲ ਫਰੀ ਹੈ, ਠੀਕ ਹੈ। ਪੰਜਾਬ ਦੇ ਵਿੱਚ ਨੰਬਰ ਇਹੀ ਰਹਿ ਜਾਊਗਾ, ਪੰਜਾਬ 'ਚ ਟਰਾਂਸਫਰ ਕਰਾ ਕੇ ਦੇ ਦਾਂਗੇ ਜੇ ਕਿਸੇ ਬਾਈ ਨੇ ਕੈਸ਼ ਤੇ ਲੈਣੀ ਹੈ। ਇਹ ਸਿਰਫ ਆਫਰ ਬਾਈ ਇਹ ਧਿਆਨ ਰੱਖਿਓ, ਇਹ ਆਫਰ ਸਿਰਫ ਕੈਸ਼ ਤੇ ਹੈ, ਕੈਸ਼ ਵਾਲੇ ਭਾਈਆਂ ਨੂੰ ਫਰੀ ਕਾਰ ਟਰਾਂਸਫਰ ਕਰਾ ਕੇ ਦੇਵਾਂਗੇ, ਠੀਕ ਹੈ। ਜੋ ਲੋਨ ਹੈ, ਲੋਨ ਤੇ ਤਾਂ ਬਈ ਓਬਵੀਅਸਲੀ ਪੰਜਾਬ ਦਾ ਨੰਬਰ ਲੱਗਣਾ ਹੀ ਲੱਗਣਾ। ਸੋ ਬਾਈ ਇਹ ਜਾਣਕਾਰੀ ਦੀ ਅੱਜ ਵਾਸਤੇ, ਬਾਕੀ ਜੁੜੇ ਰਹੋ ਬਾਈ, ਅੱਗੇ ਹੋਰ ਅਪਡੇਟ ਆ ਰਹੀਆਂ ਨੇ। ਪੰਦਰਾਂ ਮਾਡਲ ਸਕਾਰਪੀਓ ਬਾਈ ਛੋਟੇ ਬਜਟ ਦੇ ਨੇ ਜਿਹੜੇ ਭਾਈ, ਹਨਾ, ਜਿਹੜੇ ਨੇ ਦਸ ਲੱਖ ਤੋਂ ਨੀਚੇ ਨੀਚੇ ਰਹਿਣਾ, ਪੰਦਰਾਂ ਮਾਡਲ Scorpio ਵੀ ਆ ਰਹੀ ਹੈ ਆਪਣੇ ਕੋਲੇ ਬਾਈ, ਉਹ ਵੀ ਜਲਦੀ ਮਿਲਦੇ ਆ ਬਾਈ। ਉਹ ਆਪਾਂ ਦੇਖਦੇ ਆ ਵੀ ਵੀਹ ਇੰਚੀ ਅਲਾਏ ਵੀਲਾਂ ਚ ਆਊਗੀ, ਇਹ ਬਾਈ ਚ ਸੀ, ਥੋੜਾ ਜਿਹਾ ਵੀ ਕੰਫਰਟੇਬਲ ਰੱਖਣਾ ਚੀਜ਼ ਨੂੰ ਉਹਦੇ ਕਰਕੇ। ਸੋ ਬਾਈ ਉਹਦੀ ਵੀ ਵੇਟ ਕਰ ਲਿਓ। ਤੇ ਅੱਗੇ ਹੋਰ ਕਾਰਾਂ ਆਪਣੇ ਕੋਲੇ ਕਰੇਟਾ ਤੋਂ ਲੈ ਕੇ X U V ਤੋਂ ਲੈ ਕੇ ਸਾਰੀਆਂ ਅਵੇਲੇਬਲ ਨੇ। ਬਾਕੀ ਜੁੜੇ ਰਹੋ ਬਾਈ ਚੈਨਲ ਨਾਲ ਤੇ ਧੰਨਵਾਦ ਬਾਈ, thank you ਕਰਦਾ ਜਿਹੜੇ ਬਾਈ ਪੁਰਾਣੇ ਜੁੜੇ ਹੋਏ ਨੇ, ਕਮੈਂਟ ਕਰਦੇ ਨੇ। ਓਕੇ ਬਾਈ, ਠੀਕ ਹੈ ਮਿੱਤਰੋ, thank you so much.
ਕੀ ਕਹਿੰਦਾ ਸੀ?
ਲੈ ਜਾ ਓਏ, ਕਬਰ ਕੁਬਰ ਖਿੱਚਦੇ ਵਰਿੰਦਰ।